ਸਿੰਘ ਮਜੀਠੀਆ ਨੂੰ 18 ਤਰੀਕ ਨੂੰ ਫਿਰ ਬੁਲਾਇਆ ਐਸਆਈਟੀ ਨੇ। ਪੰਜਾਬ ਦੇ ਵਿੱਚ ਹਰ ਸਾਲ 1 ਲੱਖ ਮ੍ਰਿਤਕ ਬਜ਼ੁਰਗ ਵੀ ਲੈ ਰਹੇ ਨੇ ਬੁਢਾਪਾ ਪੈਨਸ਼ਨ। ਜਲੰਧਰ ਜ਼ਿਮਨੀ ਚੋਣ ਦੀਆਂ ਵੋਟਾਂ ਛਿੱਟਪੁੱਟ ਘਟਨਾਵਾਂ ਨਾਲ ਪਈਆਂ। ਸੰਤ ਸੀਚੇਵਾਲ ਦੇ ਯਤਨਾਂ ਸਦਕਾ ਮਾਵਾਂ ਧੀਆਂ ਵਤਨ ਪਰਤੀਆਂ। ਭਾਜਪਾ ਆਗੂ ਸ਼ਵੇਤ ਮਲਕ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ। ਸੱਤਾ ਧਿਰ ਦਾ ਧਿਆਨ ਹੁਣ ਅਗਲੀਆਂ 4 ਸੀਟਾਂ ਜ਼ਿਮਨੀ ਚੋਣਾਂ ਵੱਲ। ਕੇਜਰੀਵਾਲ ਨੇ ਕਿਹਾ, ਅਪਮਾਨਿਤ ਕਰਨ ਵਾਸਤੇ ਮੇਰੀ ਜ਼ਮਾਨਤ ਰੱਦ ਕੀਤੀ ਗਈ। ਤੇ ਆਖਰੀ ਖਬਰ, ਗੁਜਰਾਤ ਦੀ ਕੁੜੀ ਅਰਚਨਾ ਮਕਵਾਨਾ ਨੇ ਆਨਲਾਈਨ ਸਟੇਟਮੈਂਟ ਭੇਜੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਜਲੰਧਰ ਦੀ ਜ਼ਿਮਨੀ ਚੋਣ ਦੀਆਂ ਜਦੋਂ ਵੋਟਾਂ ਪਈਆਂ, ਜਿਹੜੀਆਂ ਛਿੱਟ-ਪੁੱਟ ਘਟਨਾਵਾਂ ਨੇ, ਕੀ ਕੀ ਹੋਇਆ ਉਹਦੇ 'ਚ?
ਦੇਖੋ ਸਿੰਘ ਸਾਹਿਬ, ਇੱਕ ਤਾਂ ਜਾਣਕਾਰੀ ਇਹ ਆ ਵੀ ਅੱਜ ਸ਼ਾਮੀ 5 ਵਜੇ ਤੱਕ ਇੱਥੇ 51 ਪੁਆਇੰਟ ਕੁਝ ਫੀਸਦੀ ਵੋਟਾਂ ਪਈਆਂ ਸੀ ਤੇ ਆ ਮੁਕੰਮਲ ਜਾਣਕਾਰੀ ਕੁਝ ਕੁ ਮਿੰਟਾਂ ਤੱਕ ਹੋਰ ਆ ਜਾਊਗੀ ਵੀ ਭਾਈ ਇੱਥੇ 62% ਪਈਆਂ, 65% ਪਈਆਂ ਇਹਦੇ ਬਾਰੇ। ਦੂਜੀ ਗੱਲ ਇਹ ਹੈ ਜੀ ਕਿ ਚਲੋ ਅੱਜ 15 ਉਮੀਦਵਾਰਾਂ ਦੀ ਕਿਸਮਤ ਆ ਜਿਹੜੀ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਹੈ, ਯਾਨੀ ਕਿ 10 ਤਰੀਕ ਨੂੰ ਸਵੇਰੇ 7 ਵਜੇ ਵੋਟਾਂ ਪੈਣ ਲੱਗੀਆਂ ਤੇ ਸ਼ਾਮੀ 6 ਵਜੇ ਤੱਕ ਵੋਟਾਂ ਪੈਂਦੀਆਂ ਰਹੀਆਂ। ਜਿਹੜੇ ਲੋਕ 6 ਵਜੇ ਤੱਕ ਕਤਾਰ ਦੇ ਵਿੱਚ ਲੱਗ ਗਏ ਸੀ, ਉਹਨਾਂ ਦੀਆਂ 6:30 ਵਜੇ ਤੱਕ ਵੀ ਪਾਈਆਂ। ਅਗਲੀ ਗੱਲ ਇਹ ਜੀ ਕਿ ਹੁਣ 13 ਤਰੀਕ ਨੂੰ ਨਤੀਜਾ ਆਉਣਾ, ਯਾਨੀ ਕਿ ਅੱਜ 10 ਆ, 11 ਤੇ 12 ਤਰੀਕ ਵਿਚਾਲੇ ਆ ਤੇ 13 ਤਰੀਕ ਤੱਕ ਭਾਵੇਂ 15 ਦੇ 15 ਉਮੀਦਵਾਰ ਫੀਲਿੰਗ ਲੈਣ ਵੀ ਭਾਈ ਅਸੀਂ ਜਿੱਤੇ ਆ, ਅਸੀਂ ਕਮਾਲਾਂ ਕਰਤੀਆਂ। 13 ਤਰੀਕ ਨੂੰ ਸਵੇਰੇ 11 ਵਜੇ ਤੱਕ ਇਸ ਗੱਲ ਦਾ ਪਤਾ ਲੱਗ ਜਾਣਾ ਵੀ ਕੌਣ ਜਿੱਤ ਗਿਆ ਤੇ ਕਿਹੜੇ ਕਿਹੜੇ ਕਿੰਨੀਆਂ ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਅੱਜ ਇੱਥੇ ਜਲੰਧਰ ਵੈਸਟ ਦੇ ਵਿੱਚ ਇੱਥੇ ਜ਼ਿਮਨੀ ਚੋਣ ਹੋਈ ਆ, ਕਈ ਬੂਥਾਂ ਦੇ ਉੱਤੇ ਲੜਾਈ ਝਗੜਾ ਵੀ ਹੋਇਆ, ਥੋੜਾ ਬਹੁਤਾ, ਬਾਹਲਾ ਨੀਗਾ, ਵੀ ਜਿਵੇਂ ਮਾੜਾ ਮੋਟਾ ਧੱਕਾ ਧੁੱਕਾ ਵੱਜਿਆ ਜਾਂ ਕਿਸੇ ਨੇ ਕਿਸੇ ਦੇ ਉੱਤੇ ਦੋਸ਼ ਲਾਏ ਆ, ਜਿਵੇਂ ਬੀਜੇਪੀ ਨੇ ਦੋਸ਼ ਲਾਏ ਵੀ ਆਮ ਆਦਮੀ ਪਾਰਟੀ 2-2 ਹਜ਼ਾਰ ਰੁਪਈਆ ਦੇ ਰਹੀ ਆ, ਕਾਂਗਰਸ ਨੇ ਦੋਸ਼ ਲਾਏ ਜੀ ਕਿ ਬਾਕੀ ਵਿਰੋਧੀ ਪਾਰਟੀਆਂ ਦੇ ਰਹੀਆਂ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ। 1,71,000 ਕੁਝ 100 ਵੋਟਰ ਇੱਥੇ ਕੁੱਲ ਮੈਦਾਨ ਜਿਹੜੇ ਉਹ ਵੋਟਾਂ ਪਾ ਸਕਦੇ ਸੀਗੇ, ਉਹਦੇ ਵਿੱਚੋਂ ਕੁਝ ਫੀਸਦੀ ਨੇ ਨਹੀਂ ਵੀ ਪਾਈਆਂ ਹੁੰਦੀਆਂ। 181 ਜਿਹੜੇ ਇੱਥੇ ਪੋਲਿੰਗ ਬੂਥ ਬਣਾਏ ਗਏ ਸੀਗੇ। ਸੋ ਮਾੜੀਆਂ ਮੋਟੀਆਂ ਘਟਨਾਵਾਂ ਨੂੰ ਜੇਕਰ ਆਪਾਂ ਪਾਸੇ ਰੱਖ ਦਈਏ ਤਾਂ ਵੋਟਾਂ ਵਾਲਾ ਕੰਮ ਠੀਕ ਰਿਹਾ ਜੀ।
ਅੱਛਾ, ਹੁਣ ਜਿਹੜੀਆਂ ਫਿਲਮਾਂ ਦੇ ਵਿੱਚ ਆਨੰਦ ਕਾਰਜ ਨਹੀਂ ਵਿਖਾਏ ਜਾ ਸਕਦੇ।
ਹਾਂ ਬਿਲਕੁਲ ਜੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਗਿਆਨੀ ਰਘਵੀਰ ਸਿੰਘ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਵੱਲੋਂ ਇਹ ਗੱਲ ਦੋ ਟੁੱਕ ਕਹਿ ਦਿੱਤੀ ਗਈ ਹੈ ਕਿ ਫਿਲਮਾਂ ਦੇ ਵਿੱਚ ਤੇ ਸੀਰੀਅਲਾਂ ਦੇ ਵਿੱਚ ਸਿੱਖ ਆਨੰਦ ਕਾਰਜ, ਸਿੱਖ ਵਿਆਹ ਜਿਹੜੇ ਉਹ ਨਹੀਂ ਦਿਖਾਏ ਜਾ ਸਕਦੇ। ਉਹਦਾ ਕਾਰਨ ਹੈ ਵੀ ਲੰਘੇ ਕੱਲ ਘੜੂਆਂ ਪਿੰਡ ਦੇ ਵਿੱਚ ਤੇ ਇੱਕ ਗੁਰਦੁਆਰਾ ਸਾਹਿਬ ਦਾ ਸੈੱਟ ਲਾ ਕੇ ਵੀ ਉਵੇਂ ਪਾਲਕੀ ਸਾਹਿਬ ਬਣਾ ਕੇ, ਉਵੇਂ ਗੁਰੂ ਗ੍ਰੰਥ ਸਾਹਿਬ ਉੱਥੇ ਅਸਲ ਨਹੀਂ ਸੀ ਪਰ ਉਵੇਂ ਸ਼ੋਅ ਕਰਕੇ ਦਿਖਾ ਕੇ, ਤੇ ਉੱਥੇ ਪਤਾ ਲੱਗਾ ਕਿ ਭਾਈ ਉਵੇਂ ਨਿਸ਼ਾਨ ਸਾਹਿਬ ਲਾ ਕੇ ਤੇ ਉੱਥੇ ਸ਼ੂਟਿੰਗ ਕੀਤੀ ਜਾ ਰਹੀ ਸੀ ਪੰਜਾਬੀ ਸੀਰੀਅਲ ਉਡਾਰੀਆਂ ਦੀ।
ਉੱਥੇ ਨਿਹੰਗ ਸਿੰਘ ਪਹੁੰਚ ਗਏ, ਉਹਨਾਂ ਨੇ ਸ਼ੂਟਿੰਗ ਰੁਕਵਾਤੀ, ਉੱਥੇ ਰੌਲਾ ਪੈ ਗਿਆ, ਪੁਲਿਸ ਆ ਗਈ ਆ। ਪੁਲਿਸ ਨੇ ਕਿਹਾ ਜੀ ਕਿ ਅਸੀਂ ਇਸ ਮਾਮਲੇ ਤੇ ਕਾਰਵਾਈ ਕਰ ਰਹੇ ਹਾਂ। ਪਰ ਜਦੋਂ ਖਬਰਾਂ ਵੱਡੀਆਂ ਬਣੀਆਂ ਤਾਂ ਫਿਰ ਅੱਜ ਗਿਆਨੀ ਰਘਵੀਰ ਸਿੰਘ ਨੇ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਨੋਟਿਸ ਲਿਆ ਇਸ ਮਾਮਲੇ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਵਿਆਹਾਂ ਦੇ ਦ੍ਰਿਸ਼, ਸਿੱਖ ਵਿਆਹਾਂ ਦੇ ਦ੍ਰਿਸ਼ ਆ ਜਿਹੜੇ, ਉਹ ਫਿਲਮਾਂ ਤੇ ਸੀਰੀਅਲ ਦੇ ਵਿੱਚ ਨਹੀਂ ਦਿਖਾਏ ਜਾ ਸਕਦੇ। ਆਪਾਂ ਨਕਲੀ ਗੁਰਦੁਆਰਾ ਬਣਾਉਂਦੇ ਆ, ਆਪਾਂ ਝੂਠਾ ਮੂਠਾ ਸਾਬਤ ਕਰਦੇ ਵੀ ਭਾਈ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਲੇ ਦੁਆਲੇ ਲਾਵਾਂ ਲਈਆਂ, ਆਪਾਂ ਇੱਥੇ ਨਿਸ਼ਾਨ ਸਾਹਿਬ ਆ ਜਿਹੜਾ ਉਹ ਖੜਾ ਕਰ ਲੈਂਦੇ ਆ, ਵੀ ਇਹ ਮਰਿਆਦਾ ਦਾ ਉਲੰਘਣਾ ਹੈਗਾ, ਇਸ ਕਰਕੇ ਭਾਈ ਇਦਾਂ ਦੇ ਦ੍ਰਿਸ਼ ਹੁਣ ਨਹੀਂ ਦਿਖਾਏ ਜਾ ਸਕਣਗੇ।
ਅੱਛਾ, ਹਾਈ ਕੋਰਟ ਨੇ ਫੈਸਲਾ ਦਿੱਤਾ ਕਿ ਸ਼ੰਭੂ ਦਾ ਬਾਰਡਰ ਫੌਰਨ ਖੋਲ੍ਹੋ, ਹਫ਼ਤੇ ਦੇ ਵਿੱਚ ਵਿੱਚ ਖੋਲ੍ਹੋ। ਕੀ ਹਰਿਆਣੇ ਦੀ ਜਿਹੜੀ ਸਰਕਾਰ ਹੈ ਇਸ ਹੁਕਮ ਦੀ ਤਾਮੀਲ ਕਰੇਗੀ?
ਦੇਖੋ ਜੀ, ਦੋ ਖਬਰਾਂ ਨੇ ਇਸ ਮੁਤਲਕ ਥਿੰਦ ਸਾਹਿਬ ਜਿਹੜੀਆਂ ਕਿ ਸਾਡੇ ਪਰਿਵਾਰਕ ਮੈਂਬਰ red FM ਦੇ ਸੂਝਵਾਨ ਪਰਿਵਾਰਕ ਮੈਂਬਰਾਂ ਨੂੰ ਦੱਸਣੀਆਂ ਬਣਦੀਆਂ। ਇੱਕ ਤਾਂ ਲੰਘੇ ਕੱਲ ਪੰਜਾਬ ਦੀ ਸਰਕਾਰ ਨੇ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਦਿੱਤਾ ਤੇ ਉਹਨਾਂ ਦੀ ਜਿਹੜੀ ਇੱਕ ਛੋਟੀ ਲੜਕੀ ਆ, ਬੱਚੀ ਉਹਨਾਂ ਦੇ, ਤੇ ਉਹਨੂੰ ਸਰਕਾਰੀ ਨੌਕਰੀ ਦਾ ਐਲਾਨ ਵੀ ਕੀਤਾ। ਦੂਜੀ ਗੱਲ ਇਹ ਜੀ ਕਿ ਅੱਜ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਇੱਕ ਰਿਪੋਰਟ ਦਾਖਲ ਕੀਤੀ ਗਈ ਹੈ, ਪੜਤਾਲੀਆ ਰਿਪੋਰਟ ਜਿਹੜੀ ਦਾਖਲ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸ਼ੁਭਕਰਨ ਦੀ ਮੌਤ ਪੁਲਿਸ ਜਾਂ ਸੁਰੱਖਿਆ ਦਸਤਿਆਂ ਦੀ ਗੋਲੀ ਨਾਲ ਨਹੀਂ ਹੋਈ, ਇਹ ਭੀੜ ਦੇ ਵਿੱਚੋਂ ਕਿਸੇ ਨੇ ਸ਼ਾਟਗਨ ਦੀ ਵਰਤੋਂ ਕੀਤੀ, ਉਹਦੇ ਕਰਕੇ ਮੌਤ ਹੋਈ ਹੈ। ਤੇ ਹਾਈ ਕੋਰਟ ਨੇ ਕਿਹਾ ਜੀ ਕਿ ਉਸ ਦਿਨ ਦੀ ਸਾਰੀ ਫੁਟੇਜ ਆ ਜਿਹੜੀ ਵੀਡੀਓ ਦੇਖੋ, ਫਿਰ ਇਹ ਗੋਲੀ ਕਿਹਨੇ ਚਲਾਈ ਹੋਈ ਇਹਦੇ ਬਾਰੇ ਪਤਾ ਕਰੋ। ਪੁਲਿਸ ਦੇ ਕੋਲੇ ਤਾਂ ਸ਼ਾਟਗਨ ਹੁੰਦੀ ਨਹੀਂ, ਸੋ ਵੇਹਨੇ ਭਾਈ ਇਸ ਮਾਮਲੇ ਦੇ ਵਿੱਚ ਮੋੜ ਕੀ ਆਉਂਦਾ। ਪਰ ਅਗਲੀ ਗੱਲ ਇਹ ਜੀ ਕਿ ਜੇ ਹਾਈ ਕੋਰਟ ਦੇ ਵੱਲੋਂ ਹਰਿਆਣੇ ਦੀ ਸਰਕਾਰ ਨੂੰ ਝਾੜ ਪਾਈ ਗਈ ਹੈ ਕਿ ਤੁਸੀਂ 7 ਦਿਨ ਦੇ ਵਿੱਚ ਵਿੱਚ ਸ਼ੰਭੂ ਵਾਲਾ ਬਾਰਡਰ ਖੋਲੋ। ਹਰਿਆਣੇ ਦੀ ਸਰਕਾਰ ਨੇ ਅੱਗੋਂ ਇਹ ਗੱਲ ਕਹੀ ਵੀ ਜੇਕਰ ਅਸੀਂ ਬਾਰਡਰ ਖੋਲ੍ਹਤਾ, ਬੈਰੀਕੇਡ ਚੱਕ ਤੇ ਫਿਰ ਕਿਸਾਨ ਅੱਗੇ ਚਲੇ ਜਾਣਗੇ, ਅੰਬਾਲੇ 'ਚ ਵੜ ਜਾਣਗੇ, ਫਲਾਣੀ ਥਾਂ ਦੇ ਉੱਤੇ ਘੇਰਾ ਪਾ ਲੈਣਗੇ, ਫਲਾਣੇ ਦਫ਼ਤਰ ਨੂੰ ਘੇਰ ਲੈਣਗੇ। ਤੇ ਹਾਈ ਕੋਰਟ ਨੇ ਕਿਹਾ ਜੀ ਕਿ ਉਹਦਾ ਪ੍ਰਬੰਧ ਕਰਨ ਵਾਸਤੇ ਪੁਲਿਸ ਹੈਗੀ, ਤੁਸੀਂ ਬਸ ਬਾਰਡਰ ਖੋਲੋ। ਤੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਅਦਾਲਤ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਅਸੀਂ ਤਾਂ ਇੱਥੇ ਬੈਠਣਾ ਹੀ ਨਹੀਂ ਸੀ ਚਾਹੁੰਦੇ, ਅਸੀਂ ਦਿੱਲੀ ਵੱਲ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸਾਂ ਤੇ ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਬਦਨਾਮ ਕਰਦੇ ਸੀ ਵੀ ਭਾਈ ਇਹ ਇੱਥੋਂ ਉੱਠਦੇ ਨਹੀਂ, ਤੁਸੀਂ ਬੈਰੀਕੇਡ ਚੱਕਦੇ ਹੋ, ਅਸੀਂ ਕਿਤੇ ਹੋਰ ਚਲੇ ਜਾਂਦੇ ਹਾਂ। ਉਹਨਾਂ ਨੇ ਕਿਹਾ ਕਿਸਾਨਾਂ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਹੁਣ ਦਿੱਲੀ ਵੱਲ ਜਾਵਾਂਗੇ ਜੀ।
ਤੇ ਵਿਕਰਮ ਸਿੰਘ ਮਜੀਠੀਆ ਨੂੰ ਫਿਰ SIT ਨੇ ਬੁਲਾਇਆ?
ਹਾਂ ਬਿਲਕੁਲ ਜੀ, ਵਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰ ਫਿਰ SIT ਨੇ ਬੁਲਾਇਆ। ਆਪਾਂ ਕੱਲ ਵੀ ਖਬਰ ਸਾਂਝੀ ਕੀਤੀ ਸੀ ਕਿ SIT ਆ ਜਿਹੜੀ, ਉਹਦੇ ਵੱਲੋਂ ਭਾਵੇਂ ਕਿ ਹਾਈ ਕੋਰਟ ਦੇ ਵਿੱਚੋਂ ਜਿਹੜੇ ਸੰਮਨ ਵਾਪਸ ਲੈ ਲਏ ਗਏ ਆ, ਪਰ ਉਹਨਾਂ ਨੇ ਕਿਹਾ ਸੀ, ਜਾਣਕਾਰੀ ਦਿੱਤੀ ਸੀ ਵੀ ਅਸੀਂ ਸੰਮਨ ਵਾਪਸ ਲੈ ਲਏ ਆ, ਪਰ ਮੈਂ ਇਹ ਗੱਲ ਕਹੀ ਸੀ ਵੀ ਭਾਈ ਵਿਕਰਮ ਸਿੰਘ ਮਜੀਠੀਆ ਦਾ ਖਹਿੜਾ SIT ਨੇ ਇੰਨੀ ਛੇਤੀ ਛੱਡਣਾ ਨਹੀਂਗਾ। ਅਕਾਲੀ ਦਲ ਨੇ ਖੁਸ਼ੀ ਮਨਾਈ ਸੀ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਪਰ ਅਸਲ ਦੇ ਵਿੱਚ ਹੋਰ ਧਾਰਾਵਾਂ ਨਾਲ ਜੋੜ ਕੇ ਤੇ ਇਹ ਸੰਮਨ ਦੁਬਾਰਾ ਜਾਰੀ ਕੀਤੇ ਜਾਣ ਦੀ ਸੰਭਾਵਨਾ ਸੀ ਤੇ ਹੋਇਆ ਵੀ। ਤੇ ਅੱਜ ਪਤਾ ਲੱਗਾ ਜੀ ਵਿਕਰਮ ਮਜੀਠੀਆ ਨੂੰ ਨਵੇਂ ਸਿਰੇ ਤੋਂ ਸੰਮਨ ਜਾਰੀ ਕੀਤੇ ਗਏ ਆ। 18 ਜੁਲਾਈ ਨੂੰ ਹੁਣ ਪਟਿਆਲੇ ਵਾਲੇ ਦਫ਼ਤਰ ਦੇ ਵਿੱਚ ਪੇਸ਼ ਹੋਣ ਵਾਸਤੇ ਕਿਹਾ ਗਿਆ ਜੀ।
ਤੇ ਬਾਕੀ ਕਿੰਨੇ ਕੁ ਬਜ਼ੁਰਗ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਪੈਨਸ਼ਨ ਉਹਨਾਂ ਦੇ ਘਰ ਦੇ ਖਾਈ ਜਾਂਦੇ ਨੇ?
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਇਖਲਾਕੀ ਤੌਰ ਦੇ ਉੱਤੇ ਪੰਜਾਬੀਆਂ ਦੇ ਮੁੱਕਣ ਦੀਆਂ ਖਬਰਾਂ ਇਹ, ਹੋਰ ਨਹੀਂ ਗੱਲ। ਇੱਥੇ ਮੁਫਤ ਦੇ ਵਿੱਚ ਜ਼ਹਿਰ ਮਿਲਦੀ ਹੋਵੇ ਤਾਂ ਵੀ ਆਪਾਂ ਲੜ ਪਈਏ ਵੀ ਸਾਨੂੰ ਦਿਓ, ਥੋੜ੍ਹੀ ਜਿਹੀ ਹੋਰ ਦਿਓ, ਫੇਰ ਗੱਲ ਬਣੂਗੀ ਸਾਡੀ। ਇਹ ਤਾਂ ਫੇਰ ਵੀ ਪੈਨਸ਼ਨ ਆ। ਲੋਕ ਤਾਂ ਚੰਗੇ ਭਲੇ ਰੱਜੇ ਪੁੱਜੇ ਅੱਜ ਰਾਸ਼ਨ ਲਈ ਜਾਂਦੇ ਆ। ਚੰਗੇ ਭਲੇ ਲੋਕ ਜਿਨ੍ਹਾਂ ਨੂੰ ਇਹ ਚਾਹੀਦਾ ਜੀ ਕਿ ਆਪੇ ਹੀ ਟਿਊਬਵੈਲ ਦੀ ਸਬਸਿਡੀ ਛੱਡ ਦੇਣ, 100-100 ਕਿੱਲੇ ਦੇ ਮਾਲਕ ਉਹ ਨਹੀਂ ਛੱਡਦੇਗੇ। ਮਤਲਬ ਨੀਤਾਂ ਨਹੀਂ ਰੱਜਦੀਆਂ ਸਾਡੀਆਂ ਪੰਜਾਬੀਆਂ ਦੀਆਂ, ਕਈਆਂ ਦੀਆਂ, ਸਾਰੇ ਤਾਂ ਚਲੋ ਕਿਤੇ ਵੀ ਇੱਕੋ ਜਿਹੇ ਨਹੀਂ। ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਹੈ ਜੀ ਕਿ ਇਹ ਜਿਹੜਾ ਸਮਾਜਿਕ ਸੁਰੱਖਿਆ ਮਹਿਕਮਾ, ਉਹਦੇ ਹਵਾਲੇ ਦੇ ਰਾਹੀਂ ਪਤਾ ਲੱਗਾ ਜੀ ਕਿ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਨਾ ਹਰ ਸਾਲ 1 ਲੱਖ ਦੇ ਕਰੀਬ ਬਜ਼ੁਰਗਾਂ ਦੀ ਮੌਤ ਹੋ ਜਾਂਦੀ ਹੈ। ਮਤਲਬ 1 ਲੱਖ ਬਜ਼ੁਰਗ ਜਿਹੜੇ ਕਿ ਪੈਨਸ਼ਨ ਲੈਂਦੇ, ਬੁਢਾਪਾ ਪੈਨਸ਼ਨ ਦੀ ਮੌਤ ਹੁੰਦੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਬਜ਼ੁਰਗਾਂ ਦੇ ਖਾਤੇ ਦੇ ਵਿੱਚ ਸਮਾਜਿਕ ਸੁਰੱਖਿਆ ਮਹਿਕਮੇ ਦੇ ਵੱਲੋਂ ਪੈਸੇ ਬੁਢਾਪਾ ਪੈਨਸ਼ਨ ਵਾਲੇ ਪਾਏ ਜਾਂਦੇ ਆ। ਜਿਨ੍ਹਾਂ ਦੇ ਕੋਲੇ ਤਾਂ ATM, ਮੰਨ ਲਓ ਕਿਸੇ ਦੇ ਕੋਲੇ, ਬੱਚਿਆਂ ਦੇ ਕੋਲੇ, ਧੀ ਕੋਲੇ, ਪੁੱਤ ਕੋਲੇ, ਨੂੰਹ ਕੋਲੇ, ਪੋਤੇ ਕੋਲੇ ATM ਬਾਪੂ ਦਾ ਜਾਂ ਬੇਬੇ ਦਾ, ਉਹ ਤਾਂ ਪੈਸੇ ਕਢਵਾ ਲੈਂਦੇ ਆ। ਪਰ ਜਿਨ੍ਹਾਂ ਦੇ ਕੋਲੇ ATM ਨਹੀਂ ਆ, ਉਹਨਾਂ ਦੇ ਵੱਲੋਂ ਪੈਸੇ ਵੀ ਨਹੀਂ ਕਢਵਾਏ ਜਾ ਸਕਦੇ, ਪਰ ਖਾਤੇ ਦੇ ਵਿੱਚ ਪੈਸੇ ਬਜ਼ੁਰਗ ਦੇ ਪਈ ਜਾਂਦੇ ਆ। ਜਾ ਕੇ ਇਹ ਦੱਸਦੇ ਨੇ ਕਿ ਵੀ ਭਾਈ ਬਾਪੂ ਜੀ ਹੁਣ ਨਹੀਂ ਰਹੇ, ਬੇਬੇ ਜੀ ਹੁਣ ਨਹੀਂ ਰਹੇ, ਹੁਣ ਪੈਨਸ਼ਨ ਨਾ ਪਾਓ ਜੀ, ਆਹ ਲਓ ਡੈਥ ਸਰਟੀਫਿਕੇਟ। ਸੋ ਹੁਣ ਜਿਹੜਾ ਸਮਾਜਿਕ ਸੁਰੱਖਿਆ ਵਿਭਾਗ ਆ, ਉਹਨੇ 1 ਕਰੋੜ ਰੁਪਏ ਤੋਂ ਵੱਧ ਰਿਕਵਰ ਕੀਤਾ। ਦੂਜੀ ਗੱਲ ਇਹ ਵੀ ਆਂਗਣਵਾੜੀ ਵਰਕਰਾਂ ਦੀ ਡਿਊਟੀ ਲਾਤੀ ਆ ਵੀ ਜੇਕਰ ਇੱਕ ਦਿਨ ਤੋਂ ਲੈ ਕੇ 10 ਦਿਨ ਦੇ ਵਿੱਚ ਵਿੱਚ ਰਿਪੋਰਟ ਦਿੱਤੀ ਜਾਊਗੀ ਕਿ ਭਾਈ ਫਲਾਣੇ ਬਜ਼ੁਰਗ ਨਹੀਂ ਰਿਹਾ ਮਹਿਕਮੇ ਨੂੰ, ਤਾਂ 100 ਰੁਪਈਆ ਮਿਲੂਗਾ। ਜੇ 10 ਤੋਂ ਲੈ ਕੇ 20 ਦਿਨ ਦੇ ਵਿੱਚ ਜਾਣਕਾਰੀ ਦਿੱਤੀ ਤਾਂ 50 ਰੁਪਈਏ ਮਿਲਣਗੇ, ਤਾਂ ਜੋ ਵੇਲੇ ਸਿਰ ਜਾਣਕਾਰੀ ਮਹਿਕਮੇ ਨੂੰ ਪਤਾ ਲੱਗ ਸਕੇ ਵੀ ਫਲਾਣਾ ਬਜ਼ੁਰਗ ਹੁਣ ਨਹੀਂ ਰਿਹਾ, ਉਹਦੀ ਪੈਨਸ਼ਨ ਕੱਟ ਦੇਗੇ ਜੀ।
ਸੰਤ ਸੀਚੇਵਾਲ ਨੇ ਕਿੱਥੋਂ ਮੰਗਵਾਈਆਂ ਮਾਵਾਂ ਧੀਆਂ ਜੀ, ਕਿਹੜੇ ਮੁਲਕ ਚੋਂ ਵਤਨ ਆਈਆਂ ਨੇ?
ਇਹ ਜੀ ਮਸਕਟ ਦੇ ਵਿੱਚੋਂ ਤੁਹਾਨੂੰ ਸਭ ਜਾਣਕਾਰੀ ਆਈ ਆ। ਮਾਵਾਂ ਧੀਆਂ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਸੰਤ ਸੀਚੇਵਾਲ ਦੇ ਡੇਰੇ ਤੇ ਪਹੁੰਚੀਆਂ। ਇਹ ਸੰਤ ਸੀਚੇਵਾਲ ਦੇ ਯਤਨਾਂ ਦੇ ਸਦਕਾ ਵਾਪਸ ਆਈਆਂ। ਬਹੁਤ ਚੰਗੀ ਗੱਲ ਆ, ਕਿਉਂਕਿ ਦੇਖੋ ਪਿਛਲੇ ਕੁਝ ਸਮੇਂ ਦੇ ਵਿੱਚ ਅਰਬ ਕੰਟਰੀਜ਼ ਦੇ ਵਿੱਚੋਂ, ਖਾੜੀ ਦੇਸ਼ਾਂ ਦੇ ਵਿੱਚੋਂ ਕਈ ਜਿਹੜੀਆਂ ਕੁੜੀਆਂ, ਕਈ ਔਰਤਾਂ ਜਿਹੜੀਆਂ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੇ ਯਤਨ ਦੇ ਸਦਕਾ ਵਾਪਸ ਆਈਆਂ। ਬਹੁਤ ਧੰਨਵਾਦ ਤੇ ਬੜਾ ਚੰਗਾ ਉਦਮ ਵੀ ਹੈਗਾ। ਦੂਜੀ ਗੱਲ ਇਹ ਵੀ ਜਿਹੜੀਆਂ ਮਾਵਾਂ ਧੀਆਂ ਵਾਪਸ ਆਈਆਂ, ਇਹਨਾਂ ਨੇ ਕਿਹਾ ਜੀ ਕਿ ਏਜੰਟ ਦੇ ਨਾਲ ਜਿਹੜਾ ਤੈਅ ਹੋਇਆ ਸੀ ਸੌਦਾ ਵੀ ਭਾਈ ਇੰਨੇ ਪੈਸੇ ਦੇ ਵਿੱਚ ਪਹੁੰਚਾ ਦਿਆਂਗੇ, ਉਹਨੇ ਪਹੁੰਚਾਤਾ, ਪਰ ਦੁਬਈ ਦੀ ਥਾਂ ਦੇ ਉੱਤੇ ਉਹਨੇ ਮਸਕਟ ਪਹੁੰਚਾਤਾ। ਕਿਹਾ ਸੀਗਾ ਵੀ ਭਾਈ ਤੁਹਾਨੂੰ ਇੰਨੇ ਪੈਸੇ ਬਣਿਆ ਕਰਨਗੇ, ਉੱਥੇ ਸਾਨੂੰ ਜਿਨ੍ਹਾਂ ਨੇ ਕੰਮ ਲੈਣਾ ਸੀ ਕੁੱਟਦੇ ਵੀ ਸੀਗੇ, ਰੋਟੀ ਵੀ ਨਹੀਂ ਦਿੰਦੇ ਸੀ, ਪਾਸਪੋਰਟ ਵੀ ਜ਼ਬਤ ਕਰ ਲਿਆ, ਕਈ ਤਰ੍ਹਾਂ ਦਾ ਦੁਰਾਚਾਰ ਵੀ ਕਰਦੇ ਸੀਗੇ। ਤੇ ਫਿਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਸੀਚੇਵਾਲ ਸਾਹਿਬ ਤੱਕ ਪਹੁੰਚ ਕੀਤੀ ਤੇ ਉਹਨਾਂ ਦੇ ਯਤਨਾਂ ਦੇ ਸਦਕਾ ਅਸੀਂ ਵਾਪਸ ਭਾਰਤ ਪਰਤ ਸਕੇ ਹਾਂ ਜੀ।
ਤੇ ਭਾਜਪਾ ਦੇ ਕਿਹੜੇ ਆਗੂ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ?
ਸ਼ਵੇਤ ਮਲਕ ਨੂੰ ਆਈ ਜੀ, ਭਾਜਪਾ ਦੇ ਸੀਨੀਅਰ ਆਗੂ ਜੀ ਪੰਜਾਬ ਦੇ ਸ਼ਵੇਤ ਮਲਕ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਆ, ਇਹ ਜਾਣਕਾਰੀ ਮਿਲੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਪੰਜਾਬ ਦੇ ਬੀਜੇਪੀ ਦੇ ਕਈ ਆਗੂਆਂ ਨੂੰ ਹੁਣ ਤੱਕ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ। ਇਹਦੇ ਵਿੱਚ ਪਰਮਿੰਦਰ ਬਰਾੜ ਵੀ ਆ, ਇਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਵੀ ਆ, ਕਈ ਹੋਰ ਵੀ ਆ। ਪਰ ਅਜੇ ਸ਼ਵੇਤ ਮਲਕ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਗੈਂਗਸਟਰ ਦੇ ਵੱਲੋਂ, ਇੱਕ ਵਿਅਕਤੀ ਜਿਹੜਾ ਕਿ ਖੁਦ ਨੂੰ ਗੈਂਗਸਟਰ ਕਹਿ ਰਿਹਾ, ਤੇ ਉਹਦੇ ਵੱਲੋਂ ਫੋਨ ਤੇ ਧਮਕੀ ਦਿੱਤੀ ਗਈ ਹੈ ਵੀ ਤੈਨੂੰ ਜਾਨੋਂ ਮਾਰ ਦੇਣਾ, ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਜੀ।
ਅੱਛਾ, ਕੇਜਰੀਵਾਲ ਕੀ ਕਹਿੰਦੇ, ਹਾਲੇ ਜੇਲ੍ਹ 'ਚ ਹੀ ਨੇ ਉਹ, ਉੱਥੋਂ ਕੀ ਬਿਆਨ ਜਾਰੀ ਕਰ ਰਹੇ ਨੇ?
ਹਾਂ ਬਿਲਕੁਲ ਜੀ, ਕੇਜਰੀਵਾਲ ਹੋਰੀ ਜੇਲ੍ਹ ਦੇ ਵਿੱਚ ਹੀ ਆ ਤੇ ਅੱਜ ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਆਪਣਾ ਬਿਆਨ ਆ ਜਿਹੜਾ ਉਹ ਦਾਖਲ ਕੀਤਾ ਗਿਆ। ਉਹਦੇ ਵਿੱਚ ਉਹਨਾਂ ਨੇ ਬੜੀਆਂ ਮਹੱਤਵਪੂਰਨ ਗੱਲਾਂ ਕਹੀਆਂ। ਇਹਦੇ ਵਿੱਚ ਹਾਈ ਕੋਰਟ ਦੇ ਵਿੱਚ ਦਾਖਲ ਜਵਾਬ ਦੇ ਵਿੱਚ ਕਿਹਾ ਕਿ ਮੇਰੀ ਜ਼ਮਾਨਤ ਰੱਦ ਕਰਨਾ ਨਿਆਂ ਦੀ ਅਸਫਲਤਾ ਦੇ ਸਮਾਨ ਆ। ਮੈਂ ਵਿੱਚ ਹਿੰਟ ਦਾ ਸ਼ਿਕਾਰ ਹੋਇਆ, ਯਾਨੀ ਕਿ ਜਾਣਬੁੱਝ ਕੇ ਕਿਸੇ ਵਿਅਕਤੀ ਨੂੰ ਪਰੇਸ਼ਾਨ ਕਰਨਾ ਵਿੱਚ ਹਿੰਟ ਦਾ ਜਿਹੜਾ ਉਸ ਦਾ ਸ਼ਿਕਾਰ ਹੋਣਾ ਅਖਵਾਉਂਦਾ, ਤੇ ਰਾਜਨੀਤਿਕ ਵਿਰੋਧੀ ਦੇ ਤੌਰ ਦੇ ਉੱਤੇ ਮੇਰੇ ਨਾਲ ਇਹ ਕੁਝ ਹੋਇਆ। ਈਡੀ ਕਸਟਡੀ ਦੇ ਦੌਰਾਨ ਉਹਨਾਂ ਨੇ ਕਿਹਾ ਜੀ ਜਾਂਚ ਅਧਿਕਾਰੀ ਨੇ ਕੋਈ ਖਾਸ ਪੁੱਛਗਿੱਛ ਨਹੀਂ ਕੀਤੀ ਮੇਰੇ ਕੋਲੋਂ, ਇੱਕ ਰਾਜਨੀਤਿਕ ਵਿਰੋਧੀ ਨੂੰ ਪਰੇਸ਼ਾਨ ਤੇ ਅਪਮਾਨਿਤ ਕਰਨ ਦੇ ਲਈ ਮੇਰੀ ਗ੍ਰਿਫਤਾਰੀ ਕੀਤੀ ਗਈ ਹੈ। ਈਡੀ ਦੀਆਂ ਦਲੀਲਾਂ ਕਾਨੂੰਨ ਦੇ ਹਿਸਾਬ ਨਾਲ ਠੀਕ ਨਹੀਂ ਸੀ। ਈਡੀ ਦੀਆਂ ਦਲੀਲਾਂ ਅਸੰਵੇਦਨਸ਼ੀਲਤਾ ਨੂੰ ਦਰਸਾਉਂਦੀਆਂ, ਮੈਨੂੰ ਅਪਮਾਨਿਤ ਕਰਨ ਤੇ ਪਰੇਸ਼ਾਨ ਕਰਨ ਦੇ ਲਈ ਨਜਾਇਜ਼ ਤੌਰ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ ਜੀ।
ਅੱਛਾ ਟਹਿਣਾ ਜੀ, ਹੁਣ ਕੇਜਰੀਵਾਲ ਤਾਂ ਜੇਲ੍ਹ 'ਚ ਨੇ, ਫਿਰ ਦਿੱਲੀ ਦਾ ਰਾਜ ਭਾਗ ਕੌਣ ਚਲਾਉਂਦਾ? ਸੁਨੀਤਾ ਜੀ ਚਲਾਉਂਦੇ ਨੇ ਜਾਂ ਭਗਵੰਤ ਮਾਨ ਇੱਥੋਂ ਜਾ ਕੇ ਚਲਾਉਂਦੇ ਨੇ?
ਨਹੀਂ ਜੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਨਹੀਂ ਚਲਾਇਆ ਜਾਂਦਾ ਜੀ, ਉੱਥੇ ਆਤਿਸ਼ੀ ਦੇ ਵੱਲੋਂ ਤੇ ਸੁਨੀਤਾ ਕੇਜਰੀਵਾਲ ਹੋਰਾਂ ਦੇ ਵੱਲੋਂ ਅਗਵਾਈ ਕੀਤੀ ਜਾਂਦੀ ਹੈ ਤੇ ਸਮੇਂ-ਸਮੇਂ ਦੇ ਉੱਤੇ ਟੱਬਰ ਦੇ ਜੀ ਜਾ ਕੇ ਮਿਲ ਕੇ ਉਹਨਾਂ ਨੂੰ ਤੇ ਗਾਈਡਲਾਈਨ ਲੈ ਆਉਂਦੇ ਜੀ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ ਜੀ।
ਅੱਛਾ, ਪਰ ਚੀਫ ਮਿਨਿਸਟਰ ਦਾ ਦਫ਼ਤਰ ਖਾਲੀ ਪਿਆ?
ਬਿਲਕੁਲ ਜੀ, ਬਿਲਕੁਲ ਖਾਲੀ ਪਿਆ ਜੀ।
ਸੁਨੀਤਾ ਜੀ ਘਰੋਂ ਆਪਰੇਟ ਕਰਦੇ ਆ?
ਹਾਂ ਬਿਲਕੁਲ ਜੀ, ਉਹ ਘਰੋਂ ਕਰਦੇ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ, ਕਿਉਂਕਿ ਉਹ ਹਾਲੇ ਕੋਈ ਨਾ ਤਾਂ ਵਿਧਾਇਕ ਆ, ਉਹ ਮੁੱਖ ਮੰਤਰੀ ਦੀ ਪਤਨੀ ਆ, ਇਸ ਤੋਂ ਇਲਾਵਾ ਉਹਨਾਂ ਦੇ ਕੋਲੇ ਕੋਈ ਹੋਰ ਅਹੁਦਾ ਨਹੀਂ ਆ। ਸੋ ਉਹਨਾਂ ਦੇ ਵੱਲੋਂ ਅਗਵਾਈ ਕੀਤੀ ਜਾਂਦੀ ਆ ਵਿਧਾਇਕਾਂ ਨੂੰ ਥੋੜੀ ਜਾਣਕਾਰੀ, ਕਿਉਂਕਿ ਮਿਲਦੇ ਪਰਿਵਾਰਕ ਜੀਆਂ ਨੂੰ ਮਿਲਣ ਦੀ ਆਗਿਆ ਕੇਜਰੀਵਾਲ ਨੂੰ, ਵਕੀਲ ਨੂੰ ਤੇ ਪਰਿਵਾਰਕ ਜੀਆਂ ਨੂੰ। ਸੋ ਪਰਿਵਾਰਕ ਜੀਆਂ ਦੇ ਵਿੱਚ ਸੁਨੀਤਾ ਕੇਜਰੀਵਾਲ ਆ, ਉਹ ਆ ਕੇ ਦੱਸਦੇ ਜੀ ਕਿ ਕੇਜਰੀਵਾਲ ਸਾਹਿਬ ਦਾ ਆਹ ਹੁਕਮ ਆ, ਆਹ ਹਦਾਇਤ ਆ, ਇਵੇਂ ਹੁਣ ਕਰਨਾ ਬਾਕੀ ਵਿਧਾਇਕਾਂ ਨੇ ਤੇ ਮੰਤਰੀਆਂ ਨੇ।
ਇੱਥੇ ਇੱਕ ਅਫਵਾਹ ਚੱਲੀ ਕਿ ਸੰਜੇ ਸਿੰਘ ਜਿਹੜਾ ਉਹ ਡੀਫੈਕਟੋ ਚੀਫ ਮਿਨਿਸਟਰ ਬਣ ਗਿਆ ਦਿੱਲੀ ਦਾ।
ਨਹੀਂ ਦੇਖੋ, ਸੰਜੇ ਸਿੰਘ ਆ ਜਿਹੜੇ ਉਹ ਕੇਜਰੀਵਾਲ ਦੇ ਸਭ ਤੋਂ ਨੇੜਲੇ ਤੇ ਪੁਰਾਣੇ ਮਿੱਤਰਾਂ ਦੇ ਵਿੱਚੋਂ ਇੱਕ ਆ। ਸੰਜੇ ਸਿੰਘ ਇਸ ਵੇਲੇ ਰਾਜ ਸਭਾ ਦੇ ਮੈਂਬਰ ਆ, ਦੂਜੀ ਵਾਰ ਬਣੇ ਆ। ਸੰਜੇ ਸਿੰਘ ਭਰੋਸੇਯੋਗ ਲੋਕਾਂ ਦੇ ਵਿੱਚੋਂ ਇੱਕ ਆ। ਸੰਜੇ ਸਿੰਘ, ਮਨੀਸ਼ ਸਿਸੋਦੀਆ, ਆਤਿਸ਼ੀ, ਰਾਘਵ ਚੱਢਾ, ਇਹ ਕੇਜਰੀਵਾਲ ਦੇ ਉਹਨਾਂ ਆੜੀਆਂ ਦੇ ਵਿੱਚੋਂ ਆ ਜਿਹੜੇ ਕਿ ਪਹਿਲੇ ਦਿਨ ਤੋਂ ਨਾਲ ਤੁਰੇ ਆ। ਸੋ ਸੰਜੇ ਸਿੰਘ ਕਾਫੀ ਭੂਮਿਕਾ ਨਿਭਾਉਂਦੇ ਹੋ ਸਕਦੇ ਆ, ਪਰ ਜੇ ਆਪਾਂ ਇਹ ਗੱਲ ਕਹੀਏ ਜੀ ਕਿ ਉਹ ਤਾਂ ਜੀ ਹੁਣ ਪਰਦੇ ਪਿੱਛੇ ਮੁੱਖ ਮੰਤਰੀ ਦੀਆਂ ਸਾਰੀਆਂ ਭੂਮਿਕਾਵਾਂ ਨਿਭਾ ਰਹੇ ਆ, ਇਹੋ ਜਿਹੀ ਜਾਣਕਾਰੀ ਨਹੀਂ ਹੈ ਜੀ।
ਅਰਚਨਾ ਮਕਵਾਨਾ ਦਾ ਕੀ ਕਿੱਸਾ?
ਅਰਚਨਾ ਮਕਵਾਨਾ ਉਹ ਕੁੜੀ ਜਿਹੜੀ ਗੁਜਰਾਤ ਦੀ ਕੁੜੀ ਆ, ਇਨਫਲੂਐਂਸਰ, ਤੇ ਉਹਨੇ ਆ ਕੇ ਦਰਬਾਰ ਸਾਹਿਬ ਦੇ ਵਿੱਚ ਤੇ ਯੋਗਾ ਦਿਵਸ ਵਾਲੇ ਦਿਨ ਤੇ ਯੋਗਾ ਦੀਆਂ ਕੀਤੀਆਂ ਸੀ ਕਿਰਿਆਵਾਂ, ਤੇ ਬਾਅਦ ਦੇ ਵਿੱਚ ਇਹਦੇ ਤੇ ਰੌਲਾ ਬੜਾ ਪਿਆ ਸੀਗਾ ਤੇ ਉਹਨੂੰ ਬੁਲਾਇਆ ਸੀ ਪੁਲਿਸ ਨੇ, ਕਿਉਂਕਿ ਪਰਚਾ ਦਰਜ ਹੋਇਆ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਇਹਦੇ ਉੱਤੇ। ਤੇ ਪਹਿਲੀ ਵਾਰ ਕੁੜੀ ਆਈ ਨਹੀਂ ਸੀ ਤੇ ਨਾ ਇਹਨੇ ਕੋਈ ਜਵਾਬ ਦਿੱਤਾ ਸੀ ਨੋਟਿਸ ਦਾ, ਪਰ ਅੱਜ ਇਹਨੇ ਨੋਟਿਸ ਦਾ ਜਵਾਬ ਜਿਹੜਾ ਆਪਣਾ ਸਟੇਟਮੈਂਟ ਆ ਜਿਹੜੀ ਉਹ ਆਨਲਾਈਨ ਭੇਜੀ ਆ। ਤੇ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਹੈ ਕਿ ਅਸੀਂ ਸਟੇਟਮੈਂਟ ਹਾਲੇ ਜਨਤਕ ਨਹੀਂ ਕਰ ਸਕਦੇ, ਪਰ ਅਸੀਂ ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ ਜਿਵੇਂ ਵੀ ਉੱਤੇ ਜਾਣਕਾਰੀ ਨਿਕਲ ਕੇ ਆਈ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਜਲੰਧਰ ਦੇ ਵਿੱਚ ਸਿੰਘ ਸਾਹਿਬ ਮੀਂਹ ਪੈ ਗਿਆ, ਅੰਮ੍ਰਿਤਸਰ ਦੇ ਵੱਲ ਮੀਂਹ ਪੈ ਗਿਆ, ਪੰਜਾਬ ਦੇ ਕਈ ਹੋਰ ਹਿੱਸਿਆਂ ਦੇ ਵਿੱਚ ਮੀਂਹ ਪੈ ਗਿਆ ਤੇ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਭਰਵਾਂ ਮੀਂਹ ਪੈਣ ਦੀ ਭਵਿੱਖਬਾਣੀ ਹੈਗੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਕੱਲ੍ਹ ਨੂੰ ਫਿਰ ਗੱਲ ਕਰਦੇ ਹਾਂ।
Red FM.